ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਤਿ
ਸਾਰੇ ਸਤਿ ਸ਼੍ਰੀ ਅਕਾਲ
ਨੂੰ।
ਸ੍ਰੀ ਅਕਾਲ ਜੀ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਬੈਠੇ ਸਾਰੇ ਅੱਜ?
ਹਾਂ ਸਾਰੇ ਬੈਠੇ ਆ ਫੇਰ ਅੱਜ ਗੋਲ ਗੱਪੇ ਖਾਣ ਲੱਗੇ ਆ। ਇਹ ਗੋਲ ਗੱਪੇ ਭਲਾ ਪਾ- ਕਾਹਦੀ ਖੁਸ਼ੀ ਚ ਵਾ?
ਅੱਛਾ। ਕਾਹਦੀ ਚ?
ਮੇਰੇ ਜਾਣ ਦੀ।
ਮੇਰਾ
ਲੈ।
ਨਹੀਂ ਨਹੀਂ ਨਹੀਂ।
ਮੇਰਾ ਨਾ ਵੀਰ ਫੇਰ ਬਾਹਰ ਚੱਲਿਆ ਵਾ।
ਆਹੋ।
ਇਹ ਖਾਸ ਵਲੌਗ ਨਾ ਮੇਰੇ ਵੀਰ ਵਾਸਤੇ ਹੀ ਆ ਕਿਉਂਕਿ ਸਾਰੇ ਕਮੈਂਟਾਂ ਦੇ ਵਿੱਚ ਪੁੱਛਦੇ ਆ ਵੀ ਵੀਰ ਕਿਹੜੀ ਕੰਟਰੀ 'ਚ ਆ ਇੰਨੀ ਛੇਤੀ ਆ ਵੀ ਜਾਂਦਾ ਵਾ ਇੰਨੀ ਛੇਤੀ ਚੱਲ ਵੀ ਜਾਂਦਾ ਵਾ ਕਿ ਕਿ ਫੈਕਟਰੀ 'ਚ ਲੱਗਾ ਵਾ।
ਹਾਂਜੀ। ਹਾਂ। ਨਹੀਂ ਨਹੀਂ ਇਹ ਫੈਕਟਰੀ 'ਚ ਨਹੀਂ ਆ ਇਹ ਦਰਅਸਲ ਸਾਰਿਆਂ ਨੂੰ ਦੱਸਦੀ ਹੈ ਵੀ ਇਹ ਹੈਗੇ ਆ ਬਾਹਰ ਕੁਵੈਤ ਕੰਟਰੀ 'ਚ।
ਕੁਵੈਤ ਆ ਮੈਂ।
ਇਹ ਮੇਰਾ ਵੀਰ ਹੀ
ਹਾਂਜੀ।
ਆਪੇ
ਦੱਸੂਗਾ।
ਹਾਂ।
ਦੱਸੋ।
ਆਪੇ ਦੱਸੋ ਤੁਸੀਂ ਸਾਰੀ।
ਸਾਨੂੰ ਵਾਲ ਨਹੀਂ ਆਉਂਦਾ ਯਾਰ।
ਹਾਂਜੀ।
ਸਾਨੂੰ ਵਾਲ ਨਹੀਂ ਆਉਂਦਾ। ਹੁਣ ਤੁਸੀਂ ਡਿਟੇਲ ਚ ਦੱਸੋ ਵੀ ਤੁਹਾਡਾ ਕੰਮ ਕੀ ਆ ਕਿਹੜੀ ਕੰਟਰੀ 'ਚ ਆ ਕਿੰਨਾ ਚਿਰ ਤੁਸੀਂ ਰਹਿੰਦੇ ਹੀ ਹੋ ਕਿੰਨੇ ਚਿਰ ਦੀ ਛੁੱਟੀ ਆ ਸਾਰਾ ਕੁਛ ਹੀ।
ਮੈਂ ਕੁਵੈਤ ਰਹਿਣਾ ਵਾਂ ਉੱਥੇ ਹੀ ਐਲ ਫੀਲਡ 'ਚ ਕੰਮ ਕਰਦੇ ਆ। ਜਿਸ ਤਰ੍ਹਾਂ ਤੇਲ ਵਗੈਰਾ ਕੱਢਦੇ ਨਹੀਂ ਥੱਲਿਓਂ ਉੱਥੇ ਅਸੀਂ ਕੰਮ ਕਰਦੇ ਆ।
ਹਾਂਜੀ ਹਾਂਜੀ।
ਅੱਛਾ।
ਤੇ ਸਾਡੀ ਹੁੰਦੀ ਆ 56 ਦਿਨ ਡਿਊਟੀ ਹੁੰਦੀ ਆ ਤੇ 28 ਦਿਨ ਹੁੰਦੀ ਆ ਛੁੱਟੀ।
ਅੱਛਾ 28 ਦਿਨ ਤੁਸੀਂ ਇੰਡੀਆ।
28 ਦਿਨ ਇੰਡੀਆ ਤੇ 56 ਦਿਨ ਉੱਥੇ।
ਆਹੋ।
ਦੋ ਮਹੀਨੇ ਉੱਥੇ ਤੇ ਇੱਕ ਮਹੀਨਾ ਪਿੰਡ।
ਜਿਹੜੀ 28 ਦਿਨ ਡਿਊਟੀ ਹੁੰਦੀ ਆ ਨਾ ਵੀਰ ਦੀ ਉਹ ਸਾਡੇ ਨਾਲ ਹੁੰਦੀ ਆ ਵੀਡੀਓ ਸ਼ੂਟ ਕਰਨ ਚ ਹਨਾ?
ਹਾਂ।
ਨਹੀਂ ਮੈਨੂੰ ਪੇਮੈਂਟ ਉੱਥੋਂ ਵੀ ਫੁੱਲ ਹੀ ਮਿਲਦੀ ਆ ਵੈਸੇ।
ਉਦੋਂ
ਹਾਂਜੀ ਹਾਂਜੀ।
ਇੱਥੋਂ ਅਸੀਂ ਅਸੀਂ ਤਾਂ ਫ੍ਰੀ ਕਰਾਉਂਦੇ ਨਾ।
ਪੇਮੈਂਟ ਨਹੀਂ ਮੇਰੀ ਕੱਟੀ ਜਾਂਦੀ। ਪਰ ਇੱਥੇ ਫ੍ਰੀ ਕਰਾਉਂਦੇ ਆ ਇੱਥੇ ਦਿੰਦੇ ਨਹੀਂ ਮੈਨੂੰ ਕੱਖ ਵੀ ਵੈਸੇ।
ਇੰਜੋਇਮੈਂਟ ਕਿੰਨੀ ਹੁੰਦੀ ਆ?
ਹਾਂ, ਆਹੋ ਇਹ ਤੇ ਹੈ ਹੀ ਆ।
ਉਹਦਾ ਕਵਲ ਵੈਸੇ ਜਦੋਂ ਹੁੰਦਾ ਵਾ ਤੇਰੀ ਸੇਵਾ ਜ਼ਿਆਦਾ ਹੁੰਦੀ ਹੈ ਨਾ।
ਉਹ ਫਿਰ
ਉਹਦਾ ਵੀ ਸੇਵਾ ਹੋ ਗਈ ਵਿਚਾਰੀ ਤੇ ਕੇ ਫੇਰ ਸੇਵਾ ਕਰਾਤੀ ਇਹਨੇ।
ਆਹ ਕਵਲ ਜ਼ਿਆਦਾ ਕਾਬੂ ਆ ਜਾਂਦੀ ਆ।
ਹਨਾ?
ਹਾਂ।
ਹਾਂ।
ਕਿਉਂ ਕਵਲ? ਉਹਦਾ ਸੀਨ ਕਰਨਾ ਵਧੀਆ ਲੱਗਦਾ ਕਿ ਨਹੀਂ? ਸੱਚੀ ਦੱਸੀ। ਇੱਕ ਤਾਂ ਹੀਰੇ ਦੇ ਸਾਹਮਣੇ ਹੱਸਦੀ ਬੜਾ ਤੇ।
ਇਹ ਹੱਸ ਪੈਂਦੇ ਜਰਾ ਇੱਧਰ ਬੈਠੀ ਕਰਨ ਦੀ ਮੰਮੀ।
ਕਵਲ ਫਿਰ ਬੈਠੀ
ਆਹੋ।
ਹੈ ਮੰਮੀ?
ਆਹ ਵੇਖੋ
ਰੀਅਲ ਮਾਰਦੀ
ਜਿੰਨੇ
ਹੁਣ ਕਰਨ ਦੀ ਮੰਮੀ ਕਿੱਦਾਂ ਦਾ ਕਰਨ ਦੱਸੋ ਫਿਰ।
ਕਰਨ ਤੇ ਬਹੁਤ ਵਧੀਆ ਪਰ ਅਸੀਂ ਕੋਈ ਰੀਲ ਬਣਾਈ ਆ ਇਸੇ ਤਰ੍ਹਾਂ ਵੀਡੀਓ ਆਪਣੀ ਵੀ ਨਸ਼ੇ ਦੇ ਵਿੱਚ।
ਹਾਂਜੀ।
ਅੱਜ ਜਿਹੜਾ ਇਹ ਬੇਟਾ ਵਾ ਤੇ ਅਜੇ ਇਹਦੀ ਪਲੱਸ 2 ਆ ਜੇ ਮਤਲਬ ਹੋਣ ਡਈ ਆ ਜੇ।
ਹਾਂਜੀ। ਹਾਂਜੀ ਹਾਂਜੀ। ਇਹ ਤੇ ਬਸ ਮਤਲਬ ਵੀ ਆਪਾਂ ਸ਼ੋਅ ਹੀ ਕਰਨ ਸਾਰਿਆਂ ਨੂੰ ਵੀ ਆਹ ਕੁਝ ਹੁੰਦਾ ਵਾ।
ਠੀਕ ਆ। ਹਾਂਜੀ ਹਾਂਜੀ ਵੀ
ਉਦਾਂ ਰੀਅਲ ਲਾਈਫ 'ਚ ਕਿਸੇ ਦਾ ਇੰਨਾ ਕੋਈ ਤਾਲੁਕਾਤ ਨਹੀਂ ਹੈਗਾ।
ਇਹਦੇ ਵਿੱਚ ਇਹ ਸਮਝਾਉਣੀ ਹੈ ਦਿੱਤੀ ਆ ਵੀ ਸਿਰਫ ਗਾੜੀ ਜਿਹੜੇ ਬੱਚੇ ਜੇ ਕੋਈ ਪਏ ਵੀ ਆ ਤੇ ਸੁਧਰ ਜਾਣਗੇ।
ਹਾਂਜੀ।
ਹਾਂ ਇਹੋ ਹੀ ਆਖੀਦਾ ਵੀ ਹਰ ਇੱਕ ਦਾ ਬੱਚਾ ਜਿਹੜਾ ਵਾ ਨਾ
ਤੇ ਹਾਂਜੀ ਹਾਂਜੀ।
ਹਾਂਜੀ।
ਹੱਸਦਾ ਖੇਡਦਾ ਐ ਨਸ਼ਿਆਂ ਤੋਂ ਦੂਰ ਰਵੇ ਆਪਣੀ ਕਮਾਈ ਕਰੇ
ਬਸ ਬਸ।
ਹਾਂਜੀ।
ਬਸ ਇਹੋ ਹੀ ਹੁੰਦਾ ਵਾ। ਅਸੀਂ ਤੇ ਇਹੋ ਨੇ ਵੀ ਜਿੱਦਾਂ ਮਾਂ ਪਿਓ ਸਮਝਾਉਂਦਾ ਵਾ ਸਮਝਾਉਂਦੇ ਵੀ ਆ ਕਈ ਮਾਂ ਪਿਓ ਇਹ ਵੀ ਹੁੰਦੇ ਆ ਵੀ ਜਿਹੜੇ ਪੈਸੇ ਦੇਈ ਜਾਣੇ ਤੁਹਾਨੂੰ ਪਤਾ ਅੱਜ ਕੱਲ ਬਹੁਤ ਦੁਨੀਆ ਗਲਤ ਰਾਹ ਲੱਗੀ ਬੱਚੇ ਵਿਗੜੇ ਆ ਲੋਕਾਂ ਦੇ।
ਹਾਂਜੀ।
ਅਸੀਂ ਤੇ ਇਹੋ ਗੱਲ ਹੀ ਸਮਝਾਉਂਦੇ ਆ ਵੀ ਸਾਰੇ ਆਪਣੇ ਮਾਪਿਆਂ ਵੱਲ ਵੇਖਣ ਆਪਣੇ ਮਾਪਿਓ ਦੇ ਵੀ ਕਿੱਦਾਂ ਉਹਨਾਂ ਨੇ ਸਾਨੂੰ ਪਾਲਿਆ ਵਾ ਕਿੱਦਾਂ ਵੱਡੇ ਕੀਤਾ ਵਾ ਅਸੀਂ ਉਹਨਾਂ ਨੂੰ ਕਮਾਈ ਕਰਨੀ।
ਬਾਕੀ ਉਹ ਵੀ ਗੱਲ ਹੁੰਦੀ ਆ ਬਾਕੀ ਬੱਚੇ ਨੂੰ ਸਾਰਾ ਪਤਾ ਹੁੰਦਾ ਵੀ ਮੇਰਾ ਮਾਂ ਪਿਓ ਕਿੱਥੋਂ ਕਮਾਉਂਦਾ ਤੇ ਕਿੰਨੀ ਔਖੀ ਕਮਾਈ ਕਰਦਾ ਹਨਾ।
ਉਹੀ ਗੱਲ।
ਹਾਂਜੀ।
ਬਾਕੀ ਕਿਸੇ ਨੇ ਇਹ ਵੀ ਕਮੈਂਟ ਕੀਤਾ ਸੀ ਵੀ ਮਤਲਬ ਵੀ ਉਹ ਵੀਰ ਜੀ ਵੱਲੋਂ ਤੇ ਭਾਬੀ ਜੀ ਵੱਲੋਂ ਤੁਹਾਡੇ ਰੀਲ ਵਿੱਚ ਵੀ ਕੀ ਲੱਗਦੇ ਕੀ ਰਿਸ਼ਤਾ ਵਾ ਤੁਹਾਡਾ?
ਹਾਂ।
ਆਹੋ ਦੱਸੋ
ਹਾਂਜੀ ਹਾਂਜੀ ਹਾਂਜੀ।
ਇਹ ਵੀ ਰਿਸ਼ਤਾ ਦੱਸੋ ਨਾ ਉਹਨਾਂ ਨੂੰ।
ਇਹ ਲੱਗਦੇ।
ਇਹ ਵੀ ਦੱਸੋ।
ਜਿਹੜੀ ਰੀਅਲ ਚ ਰਿਸ਼ਤਾ ਵਾ ਨਾ ਆ ਜਿਹੜੇ ਆ ਨਾ ਮੇਰੀ ਭੂਆ ਜੀ ਆ ਮੇਰੇ ਭੂਆ ਜੀ ਆ ਠੀਕ ਆ
ਹਾਂ।
ਸਾਡੀ ਵੀ ਆ ਤੇ ਇਕੱਲੀ ਥੋੜੀ ਆ।
ਤੇ ਉਹ ਮੇਰੇ ਫੁੱਫੜ।
ਆਹੋ।
ਲੈ।
ਤੁਹਾਡੇ ਹੁਣ ਹੁਣ
ਮੇਰੀ
ਤੇ
ਹੁਣ ਜਦੋਂ ਵੇਖੀਏ ਨਾ
ਹੁਣ ਹੁਣ ਉਹ ਨਨਾਣ ਭਰਜਾਈ
ਇੱਕ ਗੱਲ ਇੱਕ ਗੱਲ ਹੋਰ ਇੱਕ
ਆ
ਲਾਗੇ ਬੈਠੀਆਂ ਵਾ ਦੋਵੇਂ
ਹਾਂ।
ਇੱਕ ਹੋਰ ਇਹ ਮੇਰੀ ਮਾਮੀ ਜੀ ਆ
ਜਾਣੀਆਂ। ਹਾਂਜੀ।
ਤੇ ਇੱਕ ਗੱਲ ਇੱਕ ਗੱਲ ਹੋਰ ਆ ਮੇਰੇ ਮੰਮੀ ਜੀ ਆ ਇਹ ਅੱਜ
ਇਹਦੇ ਮੰਮੀ ਜੀ ਆ।
ਹਾਂ।
ਸਾਡੇ ਕੋ ਆਏ ਸੀਗੇ ਫਿਰ ਹੁਣ ਗਾੜੀ ਆਪਣੀ ਇਹ ਨਨਾਣ ਕੋ ਆਏ ਆ।
ਹਾਂਜੀ। ਹਾਂ।
ਮੇਰੇ ਭਾਬੀ ਜੀ ਆ।
ਹਾਂ।
ਤੇ ਬਾਕੀ
ਆਹ
ਤੇ ਆ ਮੇਰਾ ਭਤੀਜਾ ਵਾ।
ਬਾ
ਇਹਨਾਂ ਨੇ ਤੁਸੀਂ ਵੇਖਿਆ ਵੀ ਹੋਣਾ ਇੱਕ ਦੋ ਵੀਡੀਓ ਵਿੱਚ ਮੇਰੇ ਨਾਲ ਕੰਮ ਕੀਤਾ ਇਹਨੇ।
ਹਾਂ। ਹਾਂਜੀ।
ਤੇ ਉਹ ਵੀ ਮੇਰਾ ਭਤੀਜਾ ਵਾ।
ਆ
ਹਾਂ ਉਹ ਸਾਡਾ ਆਪ ਹੀ ਬੈਠਾ ਉਹਨੂੰ ਤੇ ਜਾਣਦੇ
ਉਹ ਤਾਂ ਤੁਸੀਂ ਵੇਖਿਆ ਹੀ ਆ।
ਨਹੀਂ ਆ ਪ੍ਰਾਹੁਣਾ ਵੀ ਇਹਨਾਂ ਦਾ ਇਹਨੂੰ ਪਹਿਲਾਂ ਪੁੱਛੋ।
ਹੀ ਆ ਸਾਰੇ। ਉਹ ਆ ਸਾਡੇ
ਪ੍ਰਾਹੁਣੇ ਤੇ ਕਰਨਾ
ਇਹਨੂੰ
ਮੇਨ ਮੇਨ
ਕਿਆ ਪ੍ਰਾਹੁਣੇ ਤੇ ਦੋ ਆ।
ਸੱਦਿਆ ਏ ਮੇਨ ਬੰਦਾ ਰਹਿ ਗਿਆ ਸਾਡਾ।
ਮੇਨ ਆ
ਪ੍ਰਾਹੁਣੇ ਇਹ ਨਹੀਂ ਆ ਪ੍ਰਾਹੁਣੇ ਦੋਵੇਂ ਹੀ ਆ ਤੁਸੀਂ।
ਨਹੀਂ ਭਾਈ ਮੇਨ ਸਾਡਾ ਬੰਦਾ ਰਿਆੜ ਸਾਹਿਬ ਸਾਡਾ।
ਮੈਂ ਪ੍ਰਾਹੁਣਾ ਵੱਡਾ ਇਹ ਨਿੱਕਾ।
ਹਾਂ।
ਇਹ ਵੀ ਹੈਗਾ।
ਚਲੋ ਕੋਈ ਨੀ।
ਕਿਉਂ ਮਤਲਬ?
ਆਹੋ ਇੱਕ ਅੱਜ comment ਆਇਆ ਸੀ ਵੀ ਪੰਮੋ ਜਿਹੜੀ ਆ ਵੀ ਇਹ ਸਕੀ ਭੈਣ ਆ ਹੀਰੇ ਦੀ ਤੇ ਸਕੀਆਂ ਵਰਗੀ ਆ ਮੇਰੇ ਮਾਮੇ ਦੀ ਕੁੜੀ ਆ ਤੇ ਭੈਣ ਵਾ
ਹਾਂ।
ਹਾਂਜੀ।
ਪਤਾ ਕੀ ਆ?
ਇਹ ਮੇਰੀ।
ਸਾਡੀ ਫੈਮਿਲੀ ਦਾ ਪਿੱਛੋਂ ਨਾ ਸੱਚੀ ਗੱਲ ਆ ਵੀ ਇੰਨਾ ਪ੍ਰੇਮ ਆ ਨਾ ਸਾਰੇ ਰਿਲੇਸ਼ਨਸ਼ਿਪ ਇੰਨੇ ਜ਼ਿਆਦਾ ਵੀ ਵਧੀਆ ਵਾ ਨਾ।
ਹਾਂ।
ਮੰਨ ਲਓ ਵੀ ਕੋਈ ਵੀ ਪ੍ਰੋਬਲਮ ਸਾਡੇ ਘਰ ਦੇ ਵਿੱਚ ਆਉਂਦੀ ਆ ਨਾ ਕੋਈ ਵੀ ਢਿੱਲ ਮੱਠ ਹੁੰਦੀ ਆ ਮਾਂ ਪਿਓ ਭਾਵੇਂ ਮਗਰੋਂ ਹੋਵੇ ਜਿਹੜੀ ਮੇਰੀਆਂ ਭੂਆ ਜੀ ਆ ਜਾਂ ਭੈਣਾਂ ਵਾ ਉਹਨਾਂ ਨੇ ਪਹਿਲਾਂ ਹੀ ਪਹੁੰਚ ਜਾਣਾ ਵਾ। ਇਹ ਨੀ ਵੀ ਇੱਥੇ ਹੀ ਹਰ ਇੱਕ ਦੀ ਹਰ ਇੱਕ
ਹਾਂ।
ਪਰ ਅੱਧਾ
ਮਤਲਬ ਜੁਆਇੰਟ ਫੈਮਿਲੀ ਬਹੁਤ ਵੱਡੀ ਹੈ
ਦੇ ਭੈਣ ਭਰਾ ਦੇ।
ਹਾਂ ਨਹੀਂ ਚਲੋ ਸਾਰਿਆਂ ਦੇ ਇਦਾਂ ਹੀ ਚਾਹੀਦਾ ਵਾ ਬਹੁਤਿਆਂ ਘਰਾਂ 'ਚ ਵੇਖਦੇ ਆਪਾਂ ਨਹੀਂ ਹੁੰਦਾ ਇਦਾਂ।
ਹਾਂ ਬਹੁਤ ਵਧੀਆ ਵਧੀਆ। ਹਾਂ। ਹਾਂ ਤੇ ਨਾਲੇ ਬਾਕੀ ਇਹ ਆ ਵੀ ਇਹ ਮੈਨੂੰ ਬਿਲਕੁਲ ਨੇੜੇ ਪੈਂਦੇ ਆ ਮੇਰਾ ਪਿੰਡ ਆ ਮਟੋਲਾ।
ਅੱਜ ਸਾਡੀ ਕਵਲ ਕਿਉਂ ਚੁੱਪ ਹੋਈ ਹੈ ਕੀ ਗੱਲ ਹੋਇਆ?
ਆਹੋ ਕਵਲ ਚੁੱਪ
ਕਵਲ ਤੁਸੀਂ ਦੱਸੋ ਕੁਛ।
ਕਰਦੀ ਆ ਨਾ ਇਹਦੀ ਵਾਰੀ ਆਉਂਦੀ ਹੈ ਇਹਦੀ ਵਾਰੀ
ਨਹੀਂ
ਇਹਦੀ ਸੇਵਾ ਹੋਈ ਨਾ ਅੱਜ ਤਾਂ ਕਰਕੇ
ਆਉਣ ਲੱਗੀ
ਹਾਂ।
ਕਿੰਨਾ ਆ ਵੀ ਤਾਂ ਕਰਕੇ।
ਸੇਵਾ ਨਹੀਂ ਆ ਅੱਜ ਹੀਰੇ ਨੇ ਜਾਣਾ ਵਾ ਨਾ ਥੋੜੀ ਜਿਹੀ ਨਰਵਸ ਆ।
ਥੋੜੀ ਸਾਈਡ ਜੀ ਆ।
ਆ ਉਹ ਨਹੀਂ ਸਾਨੂੰ ਹੈਗਾ ਨਾ ਸਾਨੂੰ ਜਾਣਦਾ ਕੋਈ ਗਮ ਨਾ ਕੋਈ ਖੁਸ਼ੀ
ਨਹੀਂ ਨਹੀਂ ਉਹ ਤੇ ਅਸੀਂ ਅੱਗੇ ਆਨੇ ਆ।
ਫੇਰ ਹੀ ਹੁੰਦਾ
ਨਹੀਂ ਨਹੀਂ ਸਾਨੂੰ ਨਾ ਕੋਈ ਗਮ ਆ ਜਾਣਦਾ ਤੇ ਨਾ ਕੋਈ ਖੁਸ਼ੀ ਹੁੰਦੀ ਆਉਣ ਦੀ ਸਾਨੂੰ।
ਆ ਚਲੋ ਆ ਜਾਣਾ ਫੇਰ ਦੋ
ਹਾਂ ਆ ਵੀ
ਹੋਰ ਹੋਰ
ਮਹੀਨੇ ਬਾਅਦ
ਛੇਤੀ ਆ ਜਾਂਦੇ ਨਾ ਦੋ ਮਹੀਨੇ ਬਾਅਦ।
ਉਹ ਕੱਲ ਤੋਂ ਤੁਰਨਾ ਵਾ ਤੇ ਕੱਲ ਤੋਂ ਦਿਨ
ਝੋਲਾ
ਤੇਰੇ ਨਾਲ
ਘਟਣੇ ਫੇਰ ਚਾਲੂ ਪਰਸੋਂ ਤੋਂ।
ਝੋਲਾ ਝੋਲਾ ਚੁੱਕ ਕੇ ਆਇਆ ਫੇਰ।
ਤੇਰੀ ਤੇ ਜੇ ਕੋਹ ਨਹੀਂ ਹੈ ਜਿੰਨੇ ਕਰਨ ਦੇ ਛੱਤਰ ਵਗੇ ਆ ਹੁਣ ਤੈਨੂੰ ਤਾਂ ਵਗੇ ਨਹੀਂ ਅਜੇ ਤੈਨੂੰ। ਛੱਤਰ ਕਰਨ ਨੂੰ
ਆਹੋ ਮੈਨੂੰ
ਇਹ ਕਰਵਾ ਲਓ ਰਲ ਮਿਲ ਕੇ ਤੁਸੀਂ ਦੋਵੇਂ ਲੜਾ
ਆਹੋ।
ਅੱਜ ਅੱਜ ਵਾਲੀ ਵੀਡੀਓ 'ਚ ਮੈਨੂੰ ਤੇ ਬੈਠ ਤੇ ਪਾ ਕੇ ਕੁੱਟਿਆ ਇਹਨਾਂ ਨੇ।
ਲਓ।
ਪਰ ਅੱਧਾ ਇੱਕ ਗੱਲ ਹੀ ਮੈਨੂੰ ਬੜਾ ਮਜ਼ਾ ਆਇਆ ਉਹ ਕਰਨ ਨੂੰ
ਹਾਂ।
ਸੱਚੀ ਸੱਚੀ ਵੀਰ ਜੀ।
ਜੁੱਤੀ ਫੇਰਨ ਦਾ। ਮੈਂ ਰੀਅਲ ਚ ਛਿੱਤਰ ਫੇਰਿਆ ਇਹਨੂੰ ਰੀਅਲ ਚ ਹੀ।
ਕੋਈ
ਚੰਗੀ ਗੱਲ ਆ।
ਪਰ ਪਰ ਇੱਕ ਗੱਲ ਇੱਕ ਗੱਲ ਨਾ ਸਾਰੇ ਭੈਣ ਭਰਾਵਾਂ ਨੇ ਨੋਟ ਕੀਤੀ ਆ ਜਿਹੜੇ ਸਾਡੇ ਭੂਆ ਜੀ ਨਾ ਸੱਚੀ ਇਹ ਰੀਅਲ ਚ ਰੋ ਪਏ ਜੇ।
ਇਹ ਇਹ ਸੱਚੀ ਰੋਣ ਡੈ ਪਏ ਸੀ।
ਨਹੀਂ ਮੇਰਾ
ਆਂਦੇ ਮੇਰਾ ਕਰਨ ਦੇ ਨਾਲ ਇੰਨਾ ਪਿਆਰ ਵਾ ਨਾ ਤੁਸੀਂ ਜਦੋਂ ਮੰਨਦੇ ਮੇਰੇ ਦਿਲ ਨੂੰ ਕੋ ਹੋਣਾ ਮੈਨੂੰ ਬਾਅਦ ਚ ਵੀ ਆਂਦੇ ਆਂਦੇ ਮੇਰੇ ਨਾਲ ਕਰਨ ਨੂੰ ਨਹੀਂ ਕੋਈ ਮਾਰ ਦਵੇ।
ਓਦਾਂ ਸਾਡਾ ਰੋਣ ਰੂਣ ਵਾਲਾ ਕੋਈ ਸੀਨ ਹੈ ਨਹੀਂ ਪਰ ਉਹ ਆਪੇ ਹੀ ਰੋਣ ਡੈ ਪਏ ਵਿਚਾਰੇ।
ਹਾਂ। ਇਹ ਆਪੇ ਹੀ ਰੋਣ ਲੱਗ ਪਿਆ ਆਂਦੇ ਮੇਰੇ ਕੋ ਵੇਖਿਆ ਨਹੀਂ ਜਾਂਦਾ ਮਾਰ।
ਸਿਆਣਾ ਬੰਦਾ ਫਿਰ ਸਿਆਣਾ ਹੁੰਦਾ ਨਾ।
ਹਾਂ।
ਉਹੀ ਗੱਲ ਆ।
ਸਿਆਣੇ ਬੰਦੇ ਨੂੰ ਹੁੰਦੀ ਨਾ।
ਹਾਂ।
ਚਲ।
ਚਲੋ ਖਾਓ ਹੁਣ।
ਨਹੀਂ ਬਣਾਓ ਬਣਾਓ
ਆਹੋ ਇਹ ਵੇਖਣ ਨੂੰ ਰੱਖੇ ਆ।
ਹੈਂ?
ਠੰਡੇ ਹੋਏ ਨਹੀਂ ਹੋਏ।
ਖਾ ਲੈਨੇ
ਠੰਡੇ ਖਾਈਦੇ ਆ ਇਹ। ਇਹ ਠੰਡੇ ਖਾਈਦੇ ਆ।
ਭੈਣ ਜੀ ਤੁਸੀਂ ਵੀ ਕੋ ਕਰੋ ਗੱਲ ਇਹ ਵੀ
ਜਾਓ ਕਾਂਜੀ ਗਰਮ ਕਰਕੇ ਲਿਆਓ ਪਾਪਾ ਲਈ।
ਉਹਨਾਂ ਦਾ ਵੀ ਦੱਸੋ ਨਾ।
ਮੈਂ ਕਿਹਾ ਭੈਣ ਜੀ ਤੁਸੀਂ ਵੀ ਕਰੋ ਗੱਲ ਮੈਂ ਕਿਹਾ ਭੈਣ ਜੀ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਬਾਰੇ ਪੁੱਤ ਸਾਰਿਆਂ ਨੂੰ।
ਹੈਂ?
ਇਹ ਸਾਡੀ ਇਹ ਕੁੜੀ ਸਾਡੀ ਸੰਗਦੀ ਰਹਿੰਦੀ ਆ।
ਹਾਂ ਦੱਸ ਦੱਸ ਵੀ ਇਹਨਾਂ ਦੇ ਬੱਚੇ ਬਾਹਰ ਵਾ ਦੱਸ ਦੇ।
ਹਾਂ ਹਾਂ।
ਇਹ ਆ ਸਾਡੇ ਭੂਆ ਜੀ। ਡੈਡੀ ਜੀ ਦੇ ਚਾਚਾ ਜੀ ਦੀ ਬੇਟੀ ਆ ਇਹਨਾਂ ਦੇ ਤਿੰਨ ਬੱਚੇ ਆ ਦੋ ਬੇਟੀਆਂ ਤੇ ਇੱਕ ਬੇਟਾ।
ਹਾਂਜੀ। ਹਾਂ।
ਤਿੰਨੇ ਹੀ ਬਾਹਰ ਰਹਿੰਦੇ ਆ ਇੱਕ ਵਿਆਹੀ ਆ ਗੁੜੀਆ ਤੇ ਉਹਦੀ ਇੱਕ ਗੁੜੀਆ ਵਾ ਉਹ ਤੁਸੀਂ ਵੇਖੀ ਪਿਛਲੇ ਵਲੌਗ 'ਚ ਸਾਡੇ 'ਚ
ਹਾਂ। ਹਾਂ ਉਹ ਨਿੱਕੀ ਜੀ
ਦਿੱਲੀ ਰਹਿੰਦੇ ਆ
ਵੱਡੇ ਬਣਾਏ
ਹਾਂ ਉਹ ਦਿੱਲੀ ਰਹਿ
ਉਹ ਦਿੱਲੀ
ਵੱਡੇ ਮਨਾਇਆ ਉਹਦਾ ਵਲੌਗ ਵੀ ਪਾਇਆ ਸੀ।
ਹਾਂ
ਹਾਂ ਦਿੱਲੀ ਰਹਿੰਦੇ ਆ
ਉਹ ਦਿੱਲੀ ਰਹਿੰਦੀ ਆ ਆਪਣੇ ਮੰਮਾ ਪਾਪਾ ਨਾਲ।
ਤੇ ਛੋਟੀ ਜਿਹੜੀ ਆ ਉਹ ਯੂਕੇ 'ਚ ਆ
ਤੇ ਦੋ ਬੇਟੀ ਤੇ ਬੇਟਾ
ਹਾਂਜੀ।
ਤੇ ਮੁੰਡਾ ਨਿਊਜ਼ੀਲੈਂਡ ਆ।
ਨਿਊਜ਼ੀਲੈਂਡ ਭਾਜੀ।
ਹਾਂ ਤੇ ਉਹਨਾਂ ਵੀ ਆਉਣਾ ਵਾ ਚਲੋ ਫਰਵਰੀ 'ਚ।
ਹਾਂਜੀ।
ਉਹਨਾਂ ਨੂੰ ਵੀ ਮਿਲਾਵਾਂਗੇ
ਤੇ ਮਿਲਾਵਾਂਗੇ ਸਾਰਿਆਂ
ਉਹਨਾਂ ਨੂੰ ਵੀ ਮਿਲਾਵਾਂਗੇ ਤੁਹਾਡੇ ਨਾਲ।
ਤੇ ਫੁੱਫੜ ਸਾਡਾ
ਤੇ ਤੇ ਜਿਹੜੇ
ਫੁੱਫੜ ਸਾਡਾ ਵੀ
ਪੰਜਾਬ ਪੁਲਿਸ ਸਰਕਾਰੀ ਜੌਬ ਕਰਦੇ
ਸਾਡੇ ਫੁੱਫੜ ਜੀ ਆ
ਨੌਕਰੀ ਕਰਦੇ ਆ ਉਹ
ਆ
ਉਹ ਮੁਲਾਜ਼ਮ ਆ ਪੁਲਿਸ ਦੇ ਵਿੱਚ ਵਾ।
ਹਾਂ।
ਥਾਣੇਦਾਰ ਆ ਉਹ।
ਤੇ ਉਹ ਅੱਜ ਜਰਾ ਕੁ ਉਹਨਾਂ ਦੀ ਮਤਲਬ ਵੀ ਡਿਊਟੀ ਸੀ ਉਹ ਤੁਹਾਨੂੰ ਪਤਾ ਪੁਲਿਸ ਵਾਲਿਆਂ ਦੀ ਡਿਊਟੀ ਸਖਤ ਹੀ ਹੁੰਦੀ ਆ ਤੇ ਉਹ ਜਰਾ ਕੁ ਆ ਨਹੀਂ ਸਕੇ ਵਲੌਗ 'ਚ।
ਹਾਂਜੀ। ਹਾਂ। ਹਾਂ।
ਤੇ ਨਹੀਂ ਉੱਦਾਂ ਵੀਡੀਓ 'ਚ ਮਿਲਦੇ ਆ ਸਾਰੇ ਚਲੋ ਖਾਸ ਵਲੌਗ ਬਣਾ ਕੇ ਉਹਨਾਂ ਨਾਲ ਵੀ ਮਿਲਾਵਾਂਗੇ।
ਹਾਂ ਉਹਨਾਂ ਦਾ ਖਾਸ ਵਲੌਗ ਨਾ ਸਪੈਸ਼ਲ ਫੇਰ ਬਣਾਵਾਂਗੇ ਜਿੱਦਾਂ ਅੱਜ ਵੀਰ ਜੀ ਦਾ ਬਣਾਇਆ ਵਾ।
ਹਾਂਜੀ।
ਉਹਨਾਂ ਨੇ ਲੇਟ ਆਉਣਾ ਸੀਗਾ ਤੇ ਇਸ ਕਰਕੇ ਫਿਰ ਅਸੀਂ ਹੁਣ ਵਲੌਗ ਮੈਂ ਕਿਹਾ ਬਣਾ ਲਈਏ ਵੀਰ ਜੀ ਨੇ ਚੱਲ ਜਾਣਾ ਵਾ।
ਹਾਂ। ਤੇ ਚਲੋ ਫਿਰ
ਅਭੀ ਮੂੰਹ 'ਚ ਪਾਣੀ ਨਹੀਂ ਲਿਆਉਣ ਡਿਆ?
ਹਾਂ ਐ ਕੀ ਇਹਨਾਂ ਨੇ ਮੇਰੀਆਂ ਤਾਂ ਵੀਡੀਓ ਜਿਹੜੀਆਂ ਉਹ ਲੇਟ ਪਵਾਈਆਂ।
ਹੂੰ।
ਉਹਦਾ ਕਰਕੇ ਚਲੋ ਦੋਵਾਂ ਤਿੰਨਾਂ ਵੀਡੀਓ 'ਚ ਹੀ ਪਏ ਸੀ ਨਾ।
ਹਾਂ। ਹੂੰ।
ਪਤਾ ਕੀ ਆ, ਆਇਆਂ ਨੂੰ ਤੇ ਇਹਨਾਂ ਨੂੰ ਤਕਰੀਬਨ 20 22 ਦਿਨ ਹੋ ਗਏ।
ਉਹਦਾ ਸਟੋਰੀ ਉਸ ਹਿਸਾਬ ਨਾਲ ਨਾ
ਹਾਂਜੀ।
ਹੁਣ ਸਟੋਰੀ ਮੁੜਦਿਆਂ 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 ਉਹ ਟਾਈਮ ਲੈ ਗਈ।
ਹਾਂ, ਵੀ ਜਦੋਂ ਨੂੰ ਛੁੱਟੀ ਜਦ
ਅਜੇ ਕੋਈ ਪਤਾ ਨਹੀਂ ਭਰਾ ਤੇਰੇ ਆਉਣ ਤੱਕ ਵੀ ਇਹੋ ਹੀ ਵੀਡੀਓ ਰਹੇ।
ਹਾਂ।
ਚਲੋ ਰਹੂਗੀ ਤੇ ਫਿਰ ਐ ਆਉਂਦੇ ਚਾਲੂ ਹੋ ਜਾਣੇ ਹਾਂ
ਨਹੀਂ ਨਹੀਂ ਉਹ ਤੇ ਵੀਡੀਓ ਨੂੰ ਸਾਰੇ ਵੱਧ ਤੋਂ ਵੱਧ ਬਹੁਤ ਜ਼ਿਆਦਾ ਪਿਆਰ ਦੇਣ ਡੇ ਆ ਤੇ ਵੀਡੀਓ ਚਲਾਵਾਂਗੇ ਇਹੋ ਹੀ। ਤੇ ਆ ਇਹਦਾ ਇਹਨੇ ਵੇਖਣ ਡਿਆ ਤਾਂ ਠਾਸ ਇਸ਼ਾਰੇ ਮਾਰਨ ਡਿਆ ਵਾ ਵੀ
ਹਾਂ।
ਸਟਾਰਟ ਆਂਦੀ ਸਟਾਰਟ ਹੋ ਗਈ ਆ
ਪਾਓ।
ਆਹੋ
ਮੰਮੀ ਨੇ ਦੇਈ ਆ ਦੇਈ
ਬੱਲੇ।
ਆਂਦੀ ਮਾਂ ਤੇ ਬੋਲੀ ਆ ਮੰਮੀ ਬੋਲੀ ਜਾ।
ਨਾਲ
ਚਲੋ ਕੋਈ ਨੀ।
ਹਾਂ ਇਹ ਰਾਜੇ ਤੇਰੀ ਵੀ ਫੋਟੋ ਆਊਗੀ ਨਾ ਤੇਰੇ ਹਾਂ
ਤੇ ਤੂੰ ਬੋਲ ਨਾ
ਨਹੀਂ ਆਉਂਦੀ ਆ।
ਤੂੰ ਬੋਲ ਲਾ ਕੁਛ ਹਾਂ ਇਹਨੇ ਕਿੱਥੇ ਬੋਲਣਾ ਮੈਂ ਕਿ ਨਹੀਂ
ਨਾ ਕੈਮਰੇ ਗਾੜੀ ਤੇ ਉਹ ਚੁੱਪ। ਹੂੰ।
ਤੇ ਬਾਕੀ ਸਾਰੇ ਜਾਣੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਸਾਡੀਆਂ ਵੀਡੀਓ ਕਿੱਦਾਂ ਦੀਆਂ ਤੁਹਾਨੂੰ ਲੱਗਦੀਆਂ ਵਾ ਗਾੜੀ ਕੀ ਕੁਝ ਅਸੀਂ ਵੀਡੀਓ ਦੇ ਵਿੱਚ ਪਾ ਸਕਦੇ ਆ ਤੇ ਇੰਨਾ ਜ਼ਿਆਦਾ ਪਿਆਰ ਤੁਸੀਂ ਸਾਡੀਆਂ ਵੀਡੀਓ ਦੇਣ ਡਏ ਆ ਨਾ ਵੀ ਧੰਨਵਾਦ ਤੁਹਾਡਾ।
ਨਾਲੇ ਸਾਨੂੰ ਇਹ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਕਿੱਥੇ ਕਿੱਥੇ ਦੇਖਦੇ ਜੇ ਤੁਸੀਂ
ਬਹੁਤ ਬਹੁਤ
ਹਾਂ
ਕਿਹੜੀ
ਹਾਂਜੀ ਹਾਂਜੀ
comment ਕਰਕੇ ਦੱਸਿਓ ਸਾਰੇ।
ਕਿਹੜੀ ਕੰਟਰੀ 'ਚ ਦੇਖਦੇ ਜੇ
ਆ ਵੀ ਸਾਨੂੰ
ਨਾਲੇ ਸਾਡੀ ਫੈਮਿਲੀ ਬਾਰੇ ਦੱਸੋ ਵੀ ਸਾਡੀ ਫੈਮਿਲੀ ਤੁਹਾਨੂੰ
ਉਹ ਸਾਨੂੰ ਦੱਸਿਓ ਵੀ ਹਾਂ ਸਾਨੂੰ ਵੀ ਹੋਊਗਾ ਵੀ ਹਾਂ।
ਨਹੀਂ
ਕਿੱਦਾਂ ਲੱਗੀ ਆ
ਹਾਂਜੀ।
ਇੱਕ ਕਮੈਂਟ ਆਇਆ ਸੀ ਕਿ ਤੁਹਾਡੀ ਜਿਹੜੀ ਇਹ ਬੋਲੀ ਆ ਵੀ ਕਿੱਥੇ ਦੀ ਆ ਸਾਡੀ ਇਹ ਮਤਲਬ ਗੁਰਦਾਸਪੁਰ ਦੀ ਬੋਲੀ ਆ ਹਾਂ
ਹਾਂਜੀ। ਗੁਰਦਾਸਪੁਰ ਮਾਝੇ ਦੇ ਮਾਝੇ ਦੀ।
ਰਿਆੜ ਕੀ ਏਰੀਆ ਸਾਡਾ
ਕੀਤਾ ਹੀ ਕਿਸੇ ਨੇ ਕਮੈਂਟ ਕੀਤਾ ਮੈਨੂੰ ਆਈਡੀ ਦਾ ਨਾਮ ਨਹੀਂ ਯਾਦ ਉਹਨੇ ਥੱਲੇ ਲਿਖਿਆ ਵੀ ਮਾਝੇ ਦੀ ਬੋਲੀ ਸਾਡੀ ਅੰਮ੍ਰਿਤਸਰ ਇਲਾਕੇ ਦੀ।
ਮਾਝੇ ਦੀ ਬੋਲੀ ਆ ਹਾਂ ਕੀਤਾ ਸੀ ਹਾਂ
ਸਾਡੇ ਨਹੀਂ ਸਾਡੀ ਆ ਨਹੀਂ ਰਿਆੜ ਕੀ
ਹਾਂਜੀ ਸਾਡਾ ਇਲਾਕਾ ਅੰਮ੍ਰਿਤਸਰ ਤਰਨਤਾਰਨ ਸਾਰਾ ਇਕੱਠਾ ਹੀ ਆ।
ਸਾਡਾ ਅੰਮ੍ਰਿਤਸਰ ਆ ਗੁਰਦਾਸਪੁਰ ਦਾ ਵਾ ਖਾਸ।
ਗੁਰਦਾਸਪੁਰ ਆ ਬਟਾਲੇ ਦੇ ਲਾਗੇ ਅਸੀਂ ਵੀ
ਹਾਂਜੀ ਸਾਡਾ ਗੁਰਦਾਸਪੁਰ ਆ।
ਤੇ
ਬਟਾਲੇ
ਹਾਂ
ਜਿਹੜਾ ਜਿਹੜੇ ਕੱਲ੍ਹ ਵਾਲੀ ਵੀਡੀਓ ਚ Gurnam ਕਲਾਥ ਹਾਊਸ ਸੀ ਉਹ ਘੁਮਾਣ ਤੋਂ ਸੀ
ਹਾਂਜੀ
ਹਾਂ ਹਾਂ ਹਾਂ।
ਹਾਂਜੀ।
ਮਤਲਬ ਕੱਪੜੇ ਵਾਲੇ ਸੀ ਹਰਮਨ ਹੋਣੀ
ਹਾਂ ਹਾਂ।
ਆਹੋ ਘੁਮਾਣ ਤੋਂ ਹੀਗਾ
ਹਾਂ।
ਹਾਂ ਉਹ ਘੁਮਾਣ ਤੋਂ ਸੀ
ਹਾਂ।
ਰਿਹਾੜਕੀ ਤੋਂ।
ਤੇ ਹਾਂ।
ਉਹਨਾਂ ਨੇ ਵੀ ਮਤਲਬ ਕੀਤਾ ਸੀ ਵੀ ਮਤਲਬ ਵੀ ਰੀਲ ਤੁਹਾਡੀ ਕਿੱਥੇ ਦੀ ਚੱਲਣ ਦੀ ਵੀਡੀਓ ਤੁਹਾਡੀ ਇਹ।
ਬਾਕੀ ਇੱਕ ਸਾਡੀ ਭੈਣ ਸਾਨੂੰ ਪਾਕਿਸਤਾਨ ਤੋਂ ਬਹੁਤ ਵਧੀਆ ਕਮੈਂਟ ਕਰਦੀ
ਹਾਂ
ਹਾਂ ਹਾਂ।
ਆ।
ਮਾਰੀਆ ਬਾਜਵਾ ਜੀ
ਉਹਦਾ ਉਹਦਾ
ਮਾਰੀਆ ਬਾਜਵਾ।
ਬਹੁਤ ਸੋਹਣੀ
ਬਹੁਤ ਬਹੁਤ
ਹਾਂ ਭੈਣ ਜੀ ਜੇ ਤੂੰ ਬਹੁਤ ਤੁਹਾਡਾ ਧੰਨਵਾਦ
ਕਮੈਂਟ ਕਰਦੀ ਹਾਂਜੀ ਹਾਂਜੀ
ਧੰਨਵਾਦ।
ਤੁਸੀਂ ਨੰਬਰ ਮੰਗਦੇ ਜੇ ਕਵਲ ਦਾ ਜ਼ਰੂਰ ਤੁਹਾਨੂੰ ਦਵਾਂਗੇ
ਸਾਰਿਆਂ ਨੂੰ
ਹਾਂ ਹਾਂ।
ਬਹੁਤ ਤੁਹਾਡਾ ਧੰਨਵਾਦ ਜੀ ਠੀਕ ਹੈ ਜੀ
ਹਾਂ।
ਵੇਖੋ ਜੀ
ਸਾਡੀ ਵੀਡੀਓ ਵੇਖਣ
ਉਹਦੇ
ਤਾਂ ਪਿਆਰ ਦਿੰਦੇ ਰਹੋ
ਹਾਂਜੀ
ਬਿਲਕੁਲ ਬਿਲਕੁਲ
ਹਾਂ।
ਅਸੀਂ ਵਧੀਆ ਤੋਂ ਵਧੀਆ
ਕਵਲ ਤੂੰ ਬੋਲ ਉਹਨੂੰ ਕਹਿ ਤੈਨੂੰ ਇੰਨਾ ਕਰਦੀ ਵਿਚਾਰੀ ਉਹ
ਹਾਂਜੀ ਹਾਂਜੀ
ਤੇ
ਆਹੋ ਤੁਸੀਂ ਵੀ
ਹਾਂ
ਬਾਕੀ
ਦੱਸ ਦਿਓ ਤੁਹਾਨੂੰ ਤੇ ਇੰਨਾ
ਕਰਦੀ ਏ।
ਹਾਂ ਕਹਿ
ਉਦਾਂ ਹੈਗਾ ਮਾਮੀ ਦਾ ਨੈਗੇਟਿਵ ਰੋਲ ਆ ਪਰ ਪਸੰਦ ਹੋ ਇੰਨਾ ਜ਼ਿਆਦਾ ਕਰਦੇ ਆ ਨਾ।
ਹਾਂ ਇਹਨਾਂ ਕਵਲ ਨੂੰ ਬਹੁਤ ਪਸੰਦ ਕਰਦੀ ਉਹ ਕਵਲ ਬਹੁਤ
ਮੈਨੂੰ ਪਰਸਨਲੀ comment ਕਰਦੀ ਇਹਨੂੰ।
ਹਾਂ।
ਉਹਦਾ ਧੰਨਵਾਦ।
ਦੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ।
ਹਾਂ ਤੇ ਬਾਕੀ ਆ ਜਿਹੜੇ ਸਾਡੇ ਭੂਆ ਜੀ
ਹਾਂਜੀ।
ਟਾਈਮ ਮਿਲਿਆ ਤੇ ਮਿਲਾਂਗੇ।
ਆ ਸਾਰੇ
ਹਾਂ ਟਾਈਮ ਮਿਲਿਆ ਤੇ ਮਿਲਾਂਗੇ।
ਹਾਂ
ਬਾਕੀ ਸਾਰੇ ਜਾਣੇ ਪੁੱਛਦੇ ਆ ਵੀ ਆ ਜਿਹੜੇ ਬੀਬੀ ਜੀ ਵੀਡੀਓ ਦੇ ਵਿੱਚ ਇੰਨੇ ਤੇਜ਼ ਵਾ ਇਹ ਸੱਚੀ ਚ ਵੀ ਇੰਨੇ ਤੇਜ਼ ਆ? ਨਹੀਂ ਜੀ ਸੱਚੀ ਚ ਨਹੀਂ ਇਦਾਂ ਦੇ ਹੈਗੇ। ਅਸੀਂ ਇਹਨਾਂ ਕੋ ਐਕਟਿੰਗ ਇਦਾਂ ਦੀ ਕਰਾਉਂਦੇ ਆ ਇੱਕ ਦਿਨ ਇੱਕ ਦਿਨ ਵੀਡੀਓ 'ਚ ਢਿੱਲਾ ਢਿੱਲਾ ਬੋਲਣ ਮੈਂ ਕਿਹਾ ਇਦਾਂ ਕਿਉਂ ਬੋਲਣ ਡਏ ਆ?
ਤੁਹਾਨੂੰ
ਆਂਦੇ ਮੈਨੂੰ ਲੋਕੀ ਕਮੈਂਟ ਕਰਦੇ ਬੀਬੀ ਤੇਜ਼ ਬੜੀ ਆ ਮੈਂ ਕਿਹਾ ਨਾ ਬਾਬਾ
ਨਹੀਂ ਰੀਅਲ ਲਾਈਫ 'ਚ ਰੀਅਲ ਲਾਈਫ 'ਚ ਹੈਗੇ ਆ। ਤੇਜ਼ ਉਦਾਂ ਦੇ ਨੇ ਆ ਵੀ ਕਿਸੇ ਨੂੰ ਤੰਗ ਕਰਨ ਵਾਲੇ ਜਾਂ ਉਦਾਂ।
ਕਿ ਲੜਨ ਵਾਲੇ।
ਨਹੀਂ
ਇਹ ਆ ਹਾਸੇ ਮਜ਼ਾਕ ਵਾਲੇ ਸਾਰਿਆਂ ਨੂੰ ਗੱਲਾਂ ਲਾ ਕੇ ਰੱਖਣਾ ਵੀ ਹਾਂ, ਸਹੀ ਨੂੰ ਸਹੀ ਕਹਿਣਾ।
ਮਤਲਬ ਜਿਹੜੀ ਗੱਲ ਸਹੀ ਸਹੀ ਨੂੰ ਸਹੀ ਕਹਿਣਾ ਜੇ ਗਲਤ ਆ ਕੋਈ ਤੈਨੂੰ ਮਾਫ ਨਹੀਂ ਕਰਦੇ ਫਿਰ
ਹਾਂ ਵੀ ਮਤਲਬ ਹਰ ਇੱਕ ਨੂੰ ਜਿੱਦਾਂ ਮਖੌਲ ਜੇ ਸੁਭਾਅ ਨਾਲ ਹੁੰਦਾ ਨਾ ਉਹ
ਵੀ ਹਾਸੇ ਮਜ਼ਾਕ ਵਾਲੇ ਆ। ਹਾਂ।
ਹਾਂ
ਸੁਭਾਅ ਆ ਇਹਨਾਂ ਦਾ ਬਾਕੀ ਕਿਸੇ ਨਾਲ ਕੌੜਾ ਨਹੀਂ ਇਹਨਾਂ ਨੇ ਬੋਲਣਾ ਜੋ
ਹਾਂ।
ਮਤਲਬ ਹੀ ਨਹੀਂ
ਹਾਂ।
ਮਰਜ਼ੀ ਹੋ ਜੇ ਹਾਂ ਇਹ ਆ ਵੀ ਹਜੇ ਕੋਈ ਮਤਲਬ ਜਿੰਨਾ ਮਰਜ਼ੀ ਅਸੀਂ ਕਰਦੇ ਵੀ ਹੋਈਏ ਨਾ ਆਪਾਂ ਜਾਂਦੀ ਗੱਲਬਾਤ ਤੇ ਇਹਨਾਂ ਕਹਿਣਾ ਨਹੀਂ ਨਹੀਂ ਆਹ ਗੱਲ ਨੀ, ਹਾਸੇ ਠੱਠੇ ਪਾ ਕੇ ਤੇ ਲਓ ਜੀ ਸਾਰੇ
ਹਰ ਇੱਕ ਨਾਲ ਬੜਾ ਪਿਆਰ ਨਾਲ ਮਿਲਦੇ ਆ
ਹਾਂ।
ਅਸੀਂ ਤੇ ਭਰਾਵਾ ਹੱਸ ਖੇਡ ਕੇ ਸਾਰੀ ਉਮਰ ਲੰਘਾਈ ਆ।
ਹਾਂ
ਹਾਂ ਐ
ਆ ਕਈ ਲੋਕੀ ਕਹਿੰਦੇ ਆ, ਬਾਪੂ ਨੇ ਕਿੱਦਾਂ ਚੱਲ ਲਿਆ ਮਾਤਾ ਨੂੰ।
ਹਾਂ
ਆਹੋ ਲੋਕੀ ਕਹਿੰਦੇ ਬਾਪੂ ਨੇ
ਹਾਂ
ਨਹੀਂ ਬੜਾ ਪਿਆਰ ਦੋਵਾਂ ਜੀਆਂ ਦਾ ਬਹੁਤ ਬਹੁਤ ਪਿਆਰ।
ਬਹੁਤ ਜ਼ਿਆਦਾ। ਹਾਂ ਤੇ ਚਲੋ ਫਿਰ ਖਾਓ ਆ ਤੇ ਕਰੀਏ ਫਿਰ ਵਲੌਗ ਦੀ ਐਂਡਿੰਗ
ਹਾਂ ਹਾਂ
ਹਾਂਜੀ।
ਹਾਂ ਚਲੋ ਸਤਿ ਸ਼੍ਰੀ ਅਕਾਲ
ਕਰੋ ਐਂਡਿੰਗ।
ਚਲੋ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਵਾਹਿਗੁਰੂ।
ਜੀ ਕਾਲ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।